ਜਦ ਸਭ ਦਰਵਾਜ਼ੇ ਬੰਦ ਹੁੰਦੇ, ਫਿਰ ਉਹ ਦਰਵਾਜ਼ਾ ਖੋਲਦਾ ਏ। ਜਦ ਸਭ ਦਰਵਾਜ਼ੇ ਬੰਦ ਹੁੰਦੇ, ਫਿਰ ਉਹ ਦਰਵਾਜ਼ਾ ਖੋਲਦਾ ਏ। ਹੱਟ ਤੇ ਬੈਠਾ ਬਾਬਾ ਨਾਨਕ ਤੇਰਾ ਤੇਰਾ ਤੋਲਦਾ ਏ। ਜਦ ਸਭ ਦਰਵਾਜ਼ੇ ਬੰਦ ਹੁੰਦੇ। ਨਾ ਜ਼ਿੰਦਗੀ ਤੋਂ ਮਾਯੂਸ ਹੋ, ਮਨ ਵਿੱਚ ਨਾਮ ਧਿਆਇਆ ਕਰ। ਅੰਮ੍ਰਿਤ ਵੇਲੇ ਉੱਠ ਕੇ ਬੰਦਿਆ, ਦਰ ਉਹਦੇ ਤੇ ਜਾਇਆ ਕਰ। ਗੁਰਾਂ ਦੇ ਚਰਨੀ ਲੱਗ ਜਾਂਦਾ ਜੋ, ਨਾ ਜ਼ਿੰਦਗੀ ਵਿੱਚ ਕਦੇ ਡੋਲਦਾ ਏ। ਜਦ ਸਭ ਦਰਵਾਜ਼ੇ ਬੰਦ ਹੁੰਦੇ, ਫਿਰ ਉਹ ਦਰਵਾਜ਼ਾ ਖੋਲਦਾ ਏ। ਹੱਟ ਤੇ ਬੈਠਾ ਬਾਬਾ ਨਾਨਕ ਤੇਰਾ ਤੇਰਾ ਤੋਲਦਾ ਏ। ਉਹਦੀ ਰਜ਼ਾ 'ਚ ਰਹਿਣਾ ਸਿੱਖ ਲੈ ਤੂੰ, ਫਲ ਨੀਵੇਂ ਰੁੱਖਾਂ ਨੂੰ ਲੱਗਦੇ ਨੇ। ਦੁਨੀਆ ਜਿੱਤਣ ਵਾਲੇ ਸਿਕੰਦਰ ਅੰਤ ਵੇਲੇ ਮਾਫੀਆਂ ਮੰਗਦੇ ਨੇ। ਉਹਦੇ ਨਾਮ ਨੇ ਦੁੱਖ ਤੇਰੇ ਹਰ ਲੈਣੇ, ਕਿਉਂ ਦਿਲ ਤੇਰਾ ਐਵੇਂ ਡੋਲਦਾ ਏ। ਜਦ ਸਭ ਦਰਵਾਜ਼ੇ ਬੰਦ ਹੁੰਦੇ, ਫਿਰ ਉਹ ਦਰਵਾਜ਼ਾ ਖੋਲਦਾ ਏ। ਹੱਟ ਤੇ ਬੈਠਾ ਬਾਬਾ ਨਾਨਕ ਤੇਰਾ ਤੇਰਾ ਤੋਲਦਾ ਏ। ਉਹਦੇ ਬਿਨਾਂ ਤਾਂ ਪੱਤਾ ਹਿੱਲਦਾ ਨੀ, ਉਹ ਪੱਥਰਾਂ ਨੂੰ ਵੀ ਤਾਰ ਦਿੰਦਾ। ਕੌਡੇ ਰਕਸਸ ਵਰਗਿਆਂ ਦੀ ਜਿਹੜਾ ਇੱਕ ਪਲ ਚ ਜੂਨ ਸੁਧਾਰ ਦਿੰਦਾ। ਉਹਦੀਆਂ ਰਹਿਮਤਾਂ ਪਵਨ ਤੂੰ ਕੀ ਜਾਣੇ, ਉਹ ਕਣ ਕਣ ਦੇ ਵਿੱਚ ਬੋਲਦਾ ਏ। ਜਦ ਸਭ ਦਰਵਾਜ਼ੇ ਬੰਦ ਹੁੰਦੇ, ਫਿਰ ਉਹ ਦਰਵਾਜ਼ਾ ਖੋਲਦਾ ਏ। ਹੱਟ ਤੇ ਬੈਠਾ ਬਾਬਾ ਨਾਨਕ ਤੇਰਾ ਤੇਰਾ ਤੋਲਦਾ ਏ।